ਮੈਂ ਗੁਰਦਰਸ਼ਨ ਸਿੰਘ ਬਰੀਵਾਲਾ, ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਵਸ ਦੀ ਮੈਂ ਸਮੁੱਚੇ ਜਗਤ ਨੂੰ ਵਧਾਈ ਦਿੰਨਾ। ਤੇ ਮੈਨੂੰ ਕੁਛ ਇਉਂ ਲੱਗਦਾ ਹੈ ਕਿ ਅਸੀਂ ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਉਹਨਾਂ ਤੇ ਅਮਲ ਨਹੀਂ ਕੀਤਾ। ਇਸ ਲਈ ਜਿਹੜੀ ਸਾਡੀ ਸਿੱਖ ਕੌਮ ਹੈ, ਉਹ ਨਿਘਾਰ ਵੱਲ ਜਾ ਰਹੀ ਹੈ। ਉਹਦੇ ਤੇ ਮੈਂ ਇੱਕ ਕਵਿਤਾ ਲਿਖੀ ਹੈ ਕਿ ਅਸੀਂ ਕਿਸ ਤਰ੍ਹਾਂ ਕੌਮ ਨੂੰ ਉਸਾਰਨਾ ਰੋਕ ਕੇ ਤੇ ਕਮਰਿਆਂ ਨੂੰ ਉਸਾਰਨ ਵੱਲ ਚਲੇ ਗਏ। ਵੱਡੇ ਵੱਡੇ ਮਹਿਲਾਂ ਵਰਗੇ ਅਸੀਂ ਗੁਰੂ ਘਰ ਤਿਆਰ ਕਰ ਲਏ, ਪਰ ਸਾਨੂੰ ਬਾਣੀ ਬਾਰੇ ਕੁਛ ਨਹੀਂ ਪਤਾ। ਇੱਥੋਂ ਤੱਕ ਕਿ ਸਾਡੀ ਬਹੁਤੀ ਸੰਗਤ ਨੂੰ ਜਾਂ ਬਹੁਤੇ ਲੋਕਾਂ ਨੂੰ ਅਰਦਾਸ ਦੇ ਜਾਂ ਕੀਰਤਨ ਦੇ ਅੱਖਰੀ ਅਰਥ ਵੀ ਨਹੀਂ ਪਤਾ। ਇਸ ਲਈ ਇਹ ਕਵਿਤਾ ਪੇਸ਼ ਹੈ, ਸੱਚ ਨੂੰ ਲਗਭਗ ਬਿਆਨ ਕਰਦੀ। ਕਵਿਤਾ ਦੇ ਬੋਲ ਹੈ, ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਜਿਨ੍ਹਾਂ ਗੋਰਿਆਂ ਨੂੰ ਸਾਡੇ ਬਜ਼ੁਰਗਾਂ ਨੇ ਦੇਸ਼ੋਂ ਕੱਢਿਆ, ਉਹਨਾਂ ਗੋਰਿਆਂ ਲਈ ਅਸੀਂ ਆਪਣੇ ਬੱਚੇ ਕਰ ਗੁਲਾਮ ਤਿਆਰ ਲਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਸਾਡੇ ਆਗੂ ਬਣ ਧਨਾਢ ਗਏ, ਉਹੀ ਗਰੀਬ ਸਿੱਖਾਂ ਦੇ ਜੀ ਹੱਕ ਮਾਰ ਗਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਗੁਰੂ ਗ੍ਰੰਥ ਨੂੰ ਛੱਡ ਕੇ ਜੀ ਕਿਰਤ ਤੋਂ ਹੀਣੇ ਅਸੀਂ ਗੁਰੂ ਧਾਰ ਲਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਗਰੀਬ ਸਿੱਖਾਂ ਨੂੰ ਵਸਾਣ ਦੀ ਥਾਂ ਅਸੀਂ ਉਲਟਾ ਉਜਾੜ ਗਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਗੁਰੂ ਗ੍ਰੰਥ ਤੇ ਲਾਤੀ ਹੈ ਪਾਬੰਦੀ ਸਾਡੇ ਜਥੇਦਾਰ ਨੇ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਬਿਪਰਵਾਦ ਨੂੰ ਅਪਣਾਇਆ ਅਸੀਂ, ਕਰਨੀ ਛੱਡ ਵਿਚਾਰ ਗਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਮਹਿਲਾਂ ਵਰਗੇ ਅਸੀਂ ਗੁਰਦੁਆਰੇ ਉਸਾਰ ਲਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਪੜ੍ਹੀ ਨਹੀਂ ਉਹ ਬਾਣੀ, ਅਸੀਂ ਸਿੱਖੀ ਨੂੰ ਵਿਸਾਰ ਗਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ। ਗੁਰੂ ਗ੍ਰੰਥ ਨੂੰ ਅਸੀਂ ਸੋਨੇ ਦੀ ਉਹ ਪਾਲਕੀ ਦੇ ਵਿੱਚ ਕੈਦ ਕਰਕੇ ਕਰ ਬੰਦ ਬਾਣੀ ਦਾ ਪ੍ਰਚਾਰ ਗਏ। ਕੌਮ ਨਹੀਂ ਉਸਾਰੀ, ਅਸੀਂ ਕਮਰੇ ਉਸਾਰ ਲਏ।
ਉਹੀ ਬਣੇ ਸਾਡੇ ਵਕਤਾ, ਜਿਹੜੇ ਕਰਦੇ ਰਹੇ ਨਸ਼ੇ ਦਾ ਵਪਾਰ ਜੀ। ਕੌਮ ਨਹੀਂ ਉਸਾਰੀ ਅਸੀਂ, ਕਮਰੇ ਉਸਾਰ ਲਏ। ਸਟੇਜ ਤੋਂ ਉਹਨਾਂ ਨੂੰ ਹੈ ਮਾਣ ਮਿਲਦਾ, ਜਿਹੜੇ ਕੌਮ ਦੇ ਗੱਦਾਰ ਨੇ। ਕੌਮ ਨਹੀਂ ਉਸਾਰੀ ਅਸੀਂ, ਕਮਰੇ ਉਸਾਰ ਲਏ। ਕਹਾਈਆਂ ਨੇ ਇਹੋ ਸਤਰਾਂ, ਗੁਰਦਰਸ਼ਨ ਤੋਂ ਦਾਤਾਰ ਨੇ। ਕੌਮ ਨਹੀਂ ਉਸਾਰੀ ਅਸੀਂ, ਕਮਰੇ ਉਸਾਰ ਲਏ। ਕੌਮ ਨਹੀਂ ਉਸਾਰੀ ਅਸੀਂ, ਕਮਰੇ ਉਸਾਰ ਲਏ। ਇਹਦੇ ਤੇ ਸੰਗਤ ਜੀ ਤੁਸੀਂ ਵਿਚਾਰ ਕਰਨਾ ਤੇ ਬੇਨਤੀ ਨੂੰ ਪ੍ਰਵਾਨ ਕਰਨਾ ਤੇ ਗੁਰਫਤਿਹ ਪ੍ਰਵਾਨ ਕਰਨਾ ਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਨਾਲੇ ਇਸ ਕਵਿਤਾ ਨੂੰ ਤੁਸੀਂ ਵੱਧ ਤੋਂ ਵੱਧ ਸਾਂਝੀ ਕਰਨਾ ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਵਿਚਾਰ ਇਹਦੇ ਬਾਰੇ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਗੁਰਦਰਸ਼ਨ ਸਿੰਘ ਬਰੀਵਾਲਾ।